ਪੋੜੇ ਸੈਫੰਦ ਦੀ ਸਫਾਈ ਨਾ ਹੋਣ ਕਾਰਨ ਪਾਣੀ ਦੀ ਮਾਰ ਹੇਠਾਉਣ ਵਾਲੇ ਹਲਕਾ ਨਾਭਾ ਦੇ ਦਰਜਨਾ ਪਿੰਡਾਂ ਦੇ ਲੋਕਾਂ ਵੱਲੋਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਅਤੇ ਜਮਕੇ ਕੀਤੀ ਨਾਰੇਬਾਜ਼ੀ ਕਿਹਾ ਕਿ ਜੇਕਰ ਪੋੜੇ ਸੈਫੰਦ ਦੀ ਸਫਾਈ ਸਮਾਂ ਰਹਿੰਦਿਆਂ ਨਾ ਕੀਤੀ ਤਾਂ ਸਾਨੂੰ ਮਜਬੂਰਨ ਕਿਸਾਨ ਅਤੇ ਮਜ਼ਦੂਰ ਜੱਥੇਬੰਦੀਆਂ ਨੂੰ ਨਾਲ ਲੈ ਕੇ ਨਮਾਇੰਦਗੀ ਕਰਨ ਵਾਲੇ ਆਗੂਆਂ ਅਤੇ ਉੱਚ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਘਰਾਂ ਦਾ ਕਰਨਾ ਪਵੇਗਾ ਘਰਾਓ ਡਰੇਨੇਜ ਵਿਭਾਗ ਦੇ ਐਕਸ਼ਨ ਪਟਿਆਲਾ ਸ੍ਰੀ ਪ੍ਰਥਮ ਗੰਭੀਰ ਨੇ ਸਫਾਈ ਵਿੱਚ ਦੇਰੀ ਦਾ ਕਾਰਨ ਫੰਡਾਂ ਦੀ ਘਾਟ ਦੱਸਿਆ ਤੇ ਫੰਡ ਰਿਲੀਜ਼ ਹੋਣ ਤੇ ਜਲਦੀ ਕੰਮ ਸ਼ੁਰੂ ਕਰਨ ਦਾ ਦਿਵਾਇਆ ਵਿਸ਼ਵਾਸ ਰਿਆਸੀ ਸਹਿਨਾਬਾਦੇ ਨੇੜਲੇ ਦਰਜਨਾ ਪਿੰਡਾਂ ਨੂੰ ਹਰ ਸਾਲ ਭੋੜੇ ਸੈਫੰਦ ਦੀ ਸਫਾਈ ਨਾ ਹੋਣ ਕਾਰਨ ਬਰਸਾਤਾਂ ਦੇ ਦਿਨਾਂ ਵਿੱਚ ਪਾਣੀ ਦੀ ਵੱਡੀ ਮਾਰ ਚੱਲਣੀ ਪੈਂਦੀ ਹੈ ਅਤੇ ਜਿਸ ਨਾਲ ਹਜ਼ਾਰਾਂ ਏਕੜ ਪਾਪ ਫਸਲ ਪਾਣੀ ਦੀ ਮਾਰ ਹੇਠ ਆਉਣ ਕਾਰਨ ਤਬਾਹ ਹੋ ਜਾਂਦੀ ਹੈ ਜਿਦਾ ਕਿਸਾਨਾਂ ਨੂੰ ਪਿਛਲੇ ਲੰਮੇ ਸਮੇਂ ਤੋਂ ਹਰ ਸਾਲ ਵੱਡਾ ਖਮਿਆਜਾ ਭੁਗਤਣਾ ਪੈਂਦਾ ਹੈ ਉਹਨਾਂ ਕਿਹਾ ਕਿ ਜਦੋਂ ਕਿਸਾਨਾਂ ਦੀਆਂ ਫਸਲਾਂ ਤਵਾਹ ਹੋ ਜਾਂਦੀਆਂ ਹਨ ਫਿਰ ਆ ਕੇ ਰਾਜਨੀਤਿਕ ਆਗੂ ਫੋਟੋ ਸੈਸ਼ਨ ਕਰਵਾਉਂਦੇ ਹਨ ਅਤੇ ਗੁੰਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰਦੇ ਹਨ ਕਿਸਾਨਾਂ ਨੇ ਕਿਹਾ ਕਿ ਪਿਛਲੇ 6 ਮਹੀਨਿਆਂ ਤੋਂ ਅਸੀਂ ਭੋੜੇ ਸੈਫਨ ਦੀ ਸਫਾਈ ਨੂੰ ਲੈ ਕੇ ਸਬੰਧਤ ਮੰਤਰੀ ਸਾਹਿਬ ਐਮਐਲਏ ਸਾਹਿਬ ਅਤੇ ਉੱਚ ਅਧਿਕਾਰੀਆਂ ਨਾਲ ਵੀ ਰਾਬਤਾ ਕਾਇਮ ਕਰਦੇ ਆ ਰਹੇ ਹਾਂ ਪਰੰਤੂ ਝੂਠੇ ਲਾਰਿਆਂ ਤੋਂ ਸਵੇ ਸਾਡੇ ਹੱਥ ਪੱਲੇ ਕੁਝ ਵੀ ਨਹੀਂ ਪਿਆ ਉਹਨਾਂ ਕਿਹਾ ਕਿ ਜਿਵੇਂ ਜਿਵੇਂ ਬਰਸਾਤ ਦੇ ਦਿਨ ਨੇੜੇ ਆ ਰਹੇ ਹਨ ਸਾਡੇ ਦਿਲਾਂ ਦੀਆਂ ਧੜਕਣਾ ਤਿਵੇਂ-ਤਿਵੇਂ ਤੇਜ਼ ਹੁੰਦੀਆਂ ਜਾਂਦੀਆਂ ਹਨ ਹਰ ਸਾਲ ਸਾਡੇ ਇਲਾਕੇ ਦੇ ਕਿਸਾਨਾਂ ਵੱਲੋਂ ਸਰਕਾਰਾਂ ਅੱਗੇ ਸਰਹੰਦ ਚੋਆ ਅਤੇ ਭੋੜੇ ਸਾਈਫਨ ਦੀ ਸਫਾਈ ਦੇ ਮਸਲੇ ਨੂੰ ਹੱਲ ਕਰਨ ਲਈ ਸਰਕਾਰਾਂ ਅੱਗੇ ਗੁਹਾਰ ਲਗਾਈ ਜਾਂਦੀ ਹੈ ਪਰੰਤੂ ਮੰਤਰੀਆਂ ਤੇ ਆਗੂਆਂ ਦੇ ਕੰਨਾਂ ਤੇ ਜੂੰ ਸਰਕਦੀ ਦਿਖਾਈ ਨਹੀਂ ਦਿੰਦੀ ਉਹਨਾਂ ਕਿਹਾ ਕਿ ਭੋੜੇ ਸੈਫਨ ਦੀ ਸਫਾਈ ਦਾ ਕੰਮ ਸਮਾਂ ਰਹਿੰਦਿਆਂ ਜੇਕਰ ਪੂਰਾ ਨਾ ਕੀਤਾ ਗਿਆ ਤਾਂ ਸਾਨੂੰ ਮਜਬੂਰਨ ਕਿਸਾਨਾਂ ਤੇ ਮਜ਼ਦੂਰ ਜੱਥੇਬੰਦੀਆਂ ਨੂੰ ਨਾਂ ਲੈ ਕੇ ਨਮਾਇੰਦਗੀ ਕਰਨ ਵਾਲੇ ਆਗੂਆਂ ਅਤੇ ਉੱਚ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਘਰਾਂ ਦਾ ਘਰਾਓ ਕਰਨਾ ਪਵੇਗਾ ਜਦੋਂ ਇਸ ਸੰਬੰਧੀ ਡਰੇਨੇਜ ਵਿਭਾਗ ਦੇ ਐਕਸ਼ਨ ਸ੍ਰੀ ਪ੍ਰਥਮ ਗੰਭੀਰ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਭੋੜੇ ਸੈਫਨ ਦੀ ਸਫਾਈ ਵਿੱਚ ਦੇਰੀ ਦਾ ਕਾਰਨ ਫੰਡਾਂ ਦੀ ਕਮੀ ਦੱਸਿਆ ਅਤੇ ਫੰਡ ਜਾਰੀ ਹੋਣ ਤੇ ਜਲਦੀ ਹੀ ਭੋੜੀ ਸੇਫੰਦ ਦੀ ਸਫਾਈ ਦਾ ਕੰਮ ਸ਼ੁਰੂ ਕਰਵਾਉਣ ਦਾ ਭਰੋਸਾ ਦਿਵਾਇਆ ਆਓ ਦੇਖਦੇ ਹਾਂ ਨਾਬਾ ਤੋਂ ਪੱਤਰਕਾਰ ਗੁਰਮੁਖ ਸਿੰਘ ਭੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ ਮੁਰਦਾਬਾਦ ਟ੍ਰੇਨ ਵਿਭਾਗ ਮੁਰਦਾਬਾਦ ਲੋਕਲ ਪ੍ਰਸ਼ਾਸਨ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਟ੍ਰੇਨ ਵਿਭਾਗ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਟ੍ਰੇਨ ਵਿਭਾਗ ਮੁਰਦਾਬਾਦ ਲੋਕਲ ਪ੍ਰਸ਼ਾਸਨ ਮੁਰਦਾਬਾਦ ਨੂੰ ਸ਼ੁਰੂ ਕੀ ਹੈ ਸਰਕਾਰਨ ਤਾਂ ਇਹ ਹੈ ਵੀ ਸਾਡੇ ਤਕਰੀਬਨ 3 ਪੁਸਤਾ ਹੋ ਗਈਆਂ ਮੇਰੀ ਸੋਚੀ ਦੇ ਵਿੱਚ ਵੀ ਇਹ ਸਾਡੀ ਜਿਹੜੀ ਸਮੱਸਿਆ ਹੜਾਂ ਦੀ ਔੜੇ ਸਾਈਫਨ ਦਾ ਜਿਹੜਾ ਇਹ ਪ੍ਰੋਜੈਕਟ ਲੱਗਿਆ ਹੋਇਆ ਉਹਦੇ ਸੰਬੰਧ ਚ ਅਸੀਂ ਹੋਏ ਆ ਤੇ ਜਿਹੜਾ ਕਿ ਸਾਡੇ ਹਰ ਸਾਲ ਪਿੱਛੋਂ ਸਰਹੰਦ ਚੋ ਦਾ ਪਾਣੀ ਜਾਂ ਅਗਲੇ ਪਿਛਲੇ ਪਿੰਡਾਂ ਦਾ ਪਾਣੀ ਆ ਉਹ ਆ ਕੇ ਇੱਥੇ ਪਟਿਆਲਾ ਸੈਕੰਡ ਫੀਡਰ ਦੇ ਖੱਬੇ ਪਾਸੇ ਆ ਕੇ ਲੱਗ ਜਾਂਦਾ ਪਿੱਛੇ ਨੂੰ ਵਾਪਸ ਹੋਈ ਜਾਂਦਾ ਜਿਹਦੇ ਕਾਰਨ ਕਰਕੇ ਸਾਡੀ ਜੀਰੀ ਦੀ ਜਾਂ ਹੋਰ ਫਸਲਾਂ ਦਾ ਜਾਨੀ ਮਾਲੀ ਤੇ ਘਰਾਂ ਦਾ ਨੁਕਸਾਨ ਕਰਦਾ ਹੈ ਜੀ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਇੱਥੇ ਇਕੱਠੇ ਹੋਏ ਆਂ। ਇਹ ਕਾਰਨ ਕੀ ਹੈ ਜੀ? ਕਾਰਨ ਸਰ ਇਹ ਹੈ ਵੀ ਜੋ ਇਹ ਕ੍ਰਾਈਟੇਰੀਆ ਬਣਿਆ ਹੋਇਆ ਇਹ ਨੂੰ ਮੇਨਟੇਨੈਂਸ ਨਹੀਂ ਹੋ ਰਿਹਾ। ਪ੍ਰੋਪਰ ਜੋ ਸਰਕਾਰ ਦੀਆਂ ਹਦਾਇਤਾਂ ਦੇ ਵਿਭਾਗਾਂ ਦੀਆਂ ਹਦਾਇਤਾਂ ਰੂਲ ਰੈਗੂਲੇਸ਼ਨ ਦੇ ਮੁਤਾਬਕ ਹੋਣਾ ਚਾਹੀਦਾ ਉਹ ਹੋ ਨਹੀਂ ਰਿਹਾ ਹੈਗਾ ਜੀ। ਮੇਨ ਸਮੱਸਿਆਵਾਂ ਕੀ ਨੇ? ਮੇਨ ਸਮੱਸਿਆ ਇਹ ਹੈ ਜੀ ਜਿਹੜਾ ਇਹ ਸਰੰਦ ਚੋ ਆ ਰਿਹਾ ਇਹ ਸਰੰਦ ਤੋਂ ਇਦੇ ਵਿੱਚ ਇੱਕ ਤਾਏ ਆ ਵੀ ਸਿਲਟੇਸ਼ਨ ਬਹੁਤ ਆ ਬਾਕੀ ਦਰਖਤ ਜਿਆਦਾ ਲੱਗੇ ਹੋਏ ਆ ਤੇ ਪਿੱਛੇ ਜਿਹੜਾ ਸੁੱਤੇਵਾਲ ਤੋਂ ਚਾਸਵਾਲ ਨੂੰ ਰਾਹ ਜਾਂਦਾ ਜੀ ਉਹਦੇ ਜਿਹੜੇ ਪੁਲ ਲੱਗਿਆ ਉਹ ਬਿਲਕੁਲ ਛੋਟਾ ਹੈ ਜਿਹੜਾ ਨੰਗੜ ਦੇ ਪਾਣੀ ਪੂਰਾ ਪ੍ਰੋਪਰ ਹੈ ਨਹੀਂ ਤੇ ਉਸ ਤੋਂ ਬਾਅਦ ਗੌਣ ਤੇ ਮੱਲਿਆਲ ਨੂੰ ਜਿਹੜਾ ਰਸਤਾ ਜਾਂਦਾ ਉਹਦੇ ਤੇ ਵੀ ਛੋਟੀਆਂ ਪੰਪਾਂ ਨੇ ਤੇ ਅਖੀਰ ਦੇ ਵਿੱਚ ਆ ਅੱਗੇ ਜਿਹੜੀ ਇਹ ਘੋੜੇ ਸੈਫਨ ਆ ਜਾਂਦੀ ਆ ਇੱਥੇ ਇਹ ਜਿਹੜਾ ਪ੍ਰੋਜੈਕਟ ਹੈ ਇਰੀਗੇਸ਼ਨ ਤੇ ਡਰੇਨੇਜ ਦਾ ਕੰਬਾਈਨਡ ਪ੍ਰੋਜੈਕਟ ਹੈ ਇਰਾ ਨੂੰ ਦੋਏ ਮੈਹਿਕਮੇ ਟ੍ਰੀਟ ਕਰਦੇ ਆ ਜੋ ਵੀ ਕਰਦੇ ਆ ਤੇ ਇਹਨਾਂ ਦੀ ਆਪਸੀ ਤਾਲਮੇਲ ਦੇ ਘਟ ਕਾਰਨ ਕਰਕੇ ਇੱਥੇ ਪਾਣੀ ਦੇ ਰੋਕਣ ਦਾ ਕਾਰਨ ਬਣਦਾ ਵੀ ਪਿੱਛੇ ਇਹ ਜੀਨ ਬਸ ਜੰਦੀ ਹੈ ਜੀ ਉਹਦੇ ਕਰਕੇ ਪਿੱਛੇ ਨੂੰ ਪਾਣੀ ਰਿਵਰਸ ਹੋਉਂਦਾ ਉਹਦੇ ਨਾਲ ਇਹ ਸਾਡੀਆਂ ਫਸਲਾਂ ਨੂੰ ਤੇ ਘਰਾਂ ਦਾ ਨੁਕਸਾਨ ਕਰਦਾ ਹੈ ਹੁਣ ਤੱਕ ਤੁਸੀਂ ਪ੍ਰਸ਼ਾਸਨ ਦੀ ਸਰਕਾਰ ਦੇ ਅਧਿਕਾਰੀਆਂ ਦੇ ਜਾਂ ਇਹਨਾਂ ਨੇ ਧਿਆਨ ਤੇ ਨਹੀਂ ਲਿਆਂਦਾ ਸਰ ਅਸੀਂ ਤਾਂ ਤਕਰੀਬਨ ਸਾਰਾ ਸਾਲ ਇਸੇ ਕੰਮ ਦੇ ਉੱਤੇ ਹੀ ਲੱਗੇ ਰਹਿੰਦੇ ਆ ਜਿਉਂ-ਜਿਉਂ ਬਰਸਾਤ ਆ ਰਹੀ ਹੈ ਤੇ ਉਦੋਂ ਸਾਡੇ ਇਲਾਕੇ ਦੇ ਕਿਸਾਨਾਂ ਦੀਆਂ ਜਿਹੜੀਆਂ ਧੜਕਣਾ ਨੇ ਉਹ ਵੱਧਣੀਆਂ ਸ਼ੁਰੂ ਹੋ ਜਾਂਦੀਆਂ ਨੇ ਕਾਰਨ ਇਹ ਹੁੰਦਾ ਵੀ ਬਰਸਾਤ ਕਿਤੇ ਪੈਂਦੀ ਹੈ ਪਾਣੀ ਇੱਥੇ ਆ ਕੇ ਇਕੱਠਾ ਹੋ ਜਾਂਦਾ ਹੈ ਇਕੱਠਾ ਹੋਣ ਨਾਲ ਸਾਡੇ ਪਿੰਡਾਂ ਦੇ ਵਿੱਚ ਜਾਵੜ ਦਾ ਤਕਰੀਬਨ 18 ਤੋਂ 20 ਪਿੰਡ ਇਹ ਜਿਹੇ ਨੇ ਜਿਹੜੇ ਅਸੀਂ ਹਰ ਸਾਲ ਇਹਦੀ ਚਪੇਟ ਜਾਜਦੇ ਹਾਂ ਹੁਣ ਤਾਂ ਕੀ ਫੈਰ ਰਹੀ ਕੀਤੀ ਸਰ ਫੈਰ ਬਈ ਸਰ ਇਹ ਆ ਵੀ ਅਸੀਂ ਤਾਂ ਸਾਡੇ ਇੱਥੇ 1 ਜਨਵਰੀ 2025 ਨੂੰ ਸਾਡੇ ਮਾਨਯੋਗ ਅਵਿੰਦਰ ਗੋਇਲ ਜੀ ਸਚਾਈ ਵਿਭਾਗ ਦੇ ਜਿਹੜੇ ਮਿਨਿਸਟਰ ਨੇ ਕੈਬਨਿਟ ਪੰਜਾਬ ਸਰਕਾਰ ਦੇ ਉਹਨਾਂ ਨੂੰ ਮਿਲ ਕੇ ਇਸੇ ਸਾਈਫਨ ਦੇ ਉੱਤੇ ਆਏ ਸੀ ਇਸ ਨਹਿਰ ਨੂੰ ਪੱਕਾ ਕਰਨ ਦਾ ਨੀ ਪੱਥਰ ਰਖਣ ਲਈ ਉਹਨਾਂ ਨੇ ਸਾਡੀ ਸਮੱਸਿਆ ਨੂੰ ਸੁਣਿਆ ਤੇ ਮੌਕੇ ਦੇ ਉੱਤੇ ਐਪਲੀਕੇਸ਼ਨ ਰეკਮੈਂਡ ਕਰਕੇ ਵਿਭਾਗ ਦੇ ਹੈਰ ਅਥਾਰਟੀ ਨੂੰ ਦਿੱਤੀ ਸੀ ਤੇ ਉਹ 6 ਮਹੀਨਿਆਂ ਤੋਂ ਅਸੀਂ ਲਗਾਤਾਰ ਉਹਨਾਂ ਦੇ ਸੰਪਰਕ ਦੇ ਵਿੱਚ ਆ ਰਹੇ ਹਾਂ ਤੇ ਸਾਨੂੰ ਮਤਲਬ ਵਿਭਾਗੇ ਵੱਲੋਂ ਇਹੀ ਭਰੋਸਾ ਦਿਵਾਇਆ ਜਾ ਰਿਹਾ ਹੈ ਵੀ ਤੁਹਾਡਾ ਅਸੀਂ ਪ੍ਰੋਪੋਜ਼ਲ ਬਣਵਾ ਕੇ ਅਸੀਂ ਉੱਪਰ ਭੇਜਦੀ ਆ ਚੰਡੀਗੜਾ ਉਹਦੇ ਪੈਸਿਆਂ ਦਾ ਜਿਹੜਾ ਬਜਟ ਹੈ ਉਹ ਨਹੀਂ ਆ ਰਿਹਾ ਜਦ ਕੇ ਹਕੀਕਤ ਦੇ ਵਿੱਚ ਅਸੀਂ ਗਰਾਊਂਡ ਤੇ ਜਾ ਕੇ ਇਹ ਚੀਜ਼ ਨੂੰ ਦੇਖਿਆ 18 ਸੈਕਟਰ ਚੰਡੀਗੜਾ ਦੇ ਵਿੱਚ ਜੋ ਜਲ ਸਰੋਤ ਦਾ ਵਿਭਾਗ ਹੈ ਅਸੀਂ ਮਿਨਿਸਟਰ ਸਾਹਿਬ ਨੂੰ ਮਿਲੇ ਤੇ ਇਸ ਬਜਟ ਬਾਰੇ ਅਸੀਂ ਉਹਨਾਂ ਨੂੰ ਧਿਆਨ ਚ ਲਿਆੰਦਾ ਤੇ ਸਰਦਾਰ ਬੇਬੀ ਜੀ ਨੇ ਜਿਹੜੇ ਸਾਡੇ ਪੰਜਾਬ ਦੇ ਚੀਫ ਨੇ ਤੇ ਉਹਨਾਂ ਨੇ ਮੌਕੇ ਤੇ ਚੀਜ਼ ਨੂੰ ਤਲਬ ਕਰਿਆ ਤੇ ਏਸ ਛੋੜੇ ਸਾਈਫੰਦੀ ਜਿਹੜਾ ਪ੍ਰਸਤਾਵ ਸਰਕਾਰ ਨੂੰ ਮਹਿਕਮੇ ਨੇ ਭੇਜਣਾ ਹੁੰਦਾ ਫਰਵਰੀ ਜਨਵਰੀ ਦੇ ਵਿੱਚ ਅਡਵਾਂਸ ਉਹ ਬਿਲਕੁਲ ਭੇਜਿਆ ਨਹੀਂ ਗਿਆ ਤੇ ਬਜਟ ਦੀ ਸਾਨੂੰ ਪ੍ਰਵਾਨਗੀ ਕਿੱਥੋਂ ਮਿਲੂ ਜਦ ਕਿ ਅਸੀਂ ਉੱਥੇ ਜਾ ਕੇ ਇਸ ਚੀਜ਼ ਦੀ ਪੈਰਵੀ ਕੀਤੀ ਹੈ ਤਾਂ ਉੱਥੇ ਸਾਡਾ ਇਹ ਬਿਲਕੁਲ ਵੀ ਇਹਨਾਂ ਨੇ ਪ੍ਰਸਤਾਵ ਨਹੀਂ ਭੇਜਿਆ ਨਾ ਕੋਈ ਪ੍ਰਪੋਜ਼ਲ ਭੇਜੀਆ ਨਾ ਕੋਈ ਐਸਟੀਮੇਟ ਭੇਜੀਆ ਸਾਨੂੰ ਏਸ ਫੰਡ ਤੋਂ ਬਿਲਕੁਲੇ ਕੋਰੇ ਵਾਂਝੇ ਰੱਖਿਆ ਹੋਇਆ ਇਹ ਆਨ ਰਿਕਾਰਡ ਗੱਲਾਂ ਨਹੀਂ ਈ ਈ ਐਮਐਲਏ ਸਾਹਿਬ ਨੇ ਵੀ ਹਲਕਾ ਵਿਦਾਇਕ ਨੇ ਉਹਨਾਂ ਨਾਲ ਵੀ ਤੁਹਾਡੀ ਸਰ ਉਹਨਾਂ ਦੇ ਵੀ ਅਸੀਂ ਲਗਾਤਾਰ ਸੰਪਰਕ 'ਚ ਰਹਿੰਦੇ ਆ ਤੇ ਉਹਨਾਂ ਨੂੰ ਵੀ ਅਸੀਂ ਕਮਿਊਨੀਕੇਟ ਕਰਦੇ ਰਹਿੰਦੇ ਆ ਜਾਂ ਫੋਨ ਦੇ ਉੱਤੇ ਜਾਂ ਅਸੀਂ ਜੋ ਵੀ ਹੋਰ ਸਾਧਨ ਨੇ ਤੇ ਉਹ ਵੀ ਸਾਨੂੰ ਕਹਿੰਦੇ ਰਹਿੰਦੇ ਆ ਵੀ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਾਂਗਾ ਪਰ ਗੱਲ ਇਹ ਹੋਊਗੀ ਜੀ ਬਰਸਾਤ ਤੇ ਤਿੰਨ ਤਾ ਅਗੇ ਆ ਪਿਛਲੇ ਸਾਲ ਦੀ ਤਰ੍ਹਾਂ ਵੀ ਪਿਛਲੇ ਸਾਲ ਤਾਂ ਵਾਈਲੈਕਸ਼ਨ ਕਰਕੇ ਕਹਿੰਦੇ ਸੀ ਵੀ ਕੋਟ ਲੱਗਿਆ ਹੋਇਆ ਬਜਟ ਨੂੰ ਪ੍ਰਵਾਨਗੀ ਨਹੀਂ ਮਿਲੀ ਲੇਟ ਮਿਲੀ ਆ ਪਰ ਇਸ ਵਾਰੀ ਤਾਂ ਕੋਈ ਕਿਸੇ ਕਿਸਮ ਦਾ ਕੋਟ ਨਹੀਂ ਹੈ ਇਹ ਸਿਰਫ ਤੇ ਸਿਰਫ ਜਿਹੜੀ ਅਣਗਹਿਲੀ ਹੋਈ ਆ ਇਹ ਅਣਗਹਿਲੀ ਇਹ ਹੈਰ ਅਥਾਰਟੀ ਆ ਜਿਹੜੀ ਡਰੇਨ ਵਿਭਾਗ ਦੀ ਆ ਇਹਦੇ ਵਿੱਚ ਐਸ ਸੀ ਸਾਹਿਬ ਵੀ ਆ ਗਏ ਐਕਸ਼ਨ ਸਾਹਿਬ ਤੇ ਐਸ ਪੀਓ ਸਾਹਿਬ ਉਹਨਾਂ ਨੇ ਸਾਨੂੰ ਇਹ ਚੀਜ਼ 'ਚ ਭਰੋਸੇ 'ਚ ਰੱਖਿਆ ਪਰੰਤੂ ਹਕੀਕਤ ਕੁਝ ਹੋਰ ਸੀ ਧੰਨਵਾਦ ਹਾਂ ਜੀ ਸਰ ਸਾਡੀ ਜਿਹੜੀ ਰਣਨੀਤੀ ਇਹ ਹੋਊਗੀ ਵੀ ਜੇ ਅਗਰ ਸਾਨੂੰ ਇਹ ਸਮਾਂਬੰਧ ਦੇ ਵਿੱਚੇ ਕੰਮ ਨਹੀਂ ਮੈਂ ਸਬੰਧਤ ਵਿਭਾਗ ਕਰਵਾਉਂਦਾ ਤਾਂ ਅਸੀਂ ਕਿਸਾਨ ਯੂਨੀਅਨਾਂ ਸਮਾਜਿਕ ਜਥੇਬੰਦੀਆਂ ਤੇ ਹੋਰ ਜੋ ਵੀ ਸਾਡਾ ਭਾਈਚਾਰਕ ਹੈ ਮਜ਼ਦੂਰ ਜਥੇਬੰਦੀਆਂ ਨੂੰ ਨਾਲ ਲੈ ਕੇ ਸੰਘਰਸ਼ ਵਿੜਾਂਗੇ ਤੇ ਜਿਹਦੇ ਵਿੱਚ ਕੇ ਸਬੰਧਤ ਵਿਭਾਗ ਦੇ ਅਧਿਕਾਰੀ ਨੇ ਜਿਹੜੇ ਫੈਰ ਅਥਾਰਟੀ ਦੇ ਨੇ ਜਿਨ੍ਹਾਂ ਦੀ ਅਣਗਹਿਲੀ ਦੇ ਕਾਰਨ ਸਾਨੂੰ ਇਹ ਖਮਿਆਜਾ ਭੁਗਤਣਾ ਪੈਂਦਾ ਨੰਬਰ 2 ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਦਫ਼ਤਰਾਂ ਦਾ ਘਰਾਉ ਅਤੇ ਜੋ ਸਿਆਸੀ ਸਾਡੇ ਲੋਕ ਨੇ ਜੋ ਸਾਡੀ ਨਮਾਇੰਦਗੀ ਕਰ ਰਹੇ ਨੇ ਉਹਨਾਂ ਦੇ ਅਸੀਂ ਦਫ਼ਤਰਾਂ ਦਾ ਕਿਰਿਆਉ ਕਰਾਂਗੇ ਜੋ ਕਿ ਅਣਮਿੱਥੇ ਸਮੇਂ ਲਈ ਹੋਊਗਾ ਤੇ ਇਹਦੇ ਬਾਰੇ ਅਸੀਂ ਸਰਕਾਰ ਨੂੰ ਇੱਕ ਹਫ਼ਤੇ ਦਾ ਟਾਈਮ ਦੇ ਰਹੇ ਹਾਂ ਤੇ ਉਸ ਤੋਂ ਜਿਹੜੀ ਅਗਲੀ ਸਾਡੀ ਰਣਨੀਤੀ ਹੋਊਗੀ ਉਹ ਸਾਡੀ ਇਹੀ ਹੋਊਗੀ ਵੀ ਅਸੀਂ ਸਬੰਧਤ ਅਧਿਕਾਰੀ ਪ੍ਰਸ਼ਾਸਨਿਕ ਅਧਿਕਾਰੀ ਅਤੇ ਸਿਆਸੀ ਜਿਹੜੀ ਸਾਡੀ ਰਿਪਰੈਜ਼ੈਂਟੇਸ਼ਨ ਕਰ ਰਹੇ ਨੇ ਉਹਨਾਂ ਦੇ ਦਫ਼ਤਰਾਂ ਦਾ ਅਣਮਿੱਥੇ ਸਮੇਂ ਲਈ ਕਿਰਿਆਉ ਕਰਾਂਗੇ ਸਾਰ ਹੋ ਜਾਂਦਾ ਵਿੱਚ ਇਹ ਜੀ ਜਦੋਂ ਆਪਣੇ ਖੜਾ ਆਉਂਦੇ ਨੇ ਮੌਸਮ ਆਉਂਦਾ ਬਰਸਾਤ ਦਾ ਸਾਡੇ ਇਹ ਸੈਵਨ ਦੇ ਪਿਛਲੇ 8-9 ਪਿੰਡ ਉਹ ਸਾਡੇ ਚਪੇਟ ਚ ਆਉਂਦੇ ਨੇ ਜੀ ਜਿਹਦੇ ਕਾਰਨ ਸਾਡੀਆਂ ਫਸਲਾਂ ਫਸਲਾਂ ਦੇ ਵਿੱਚ ਸਾਡੀ ਜੀਰੀ ਤਾਂ ਮੁੱਖ ਫਸਲ ਹੈ ਜੀ ਨਾਲ ਸਬਜ਼ੀਆਂ ਹੁੰਦੀਆਂ ਨੇ ਹਰੀ ਮਿਰਚ ਹੁੰਦੀ ਹੈ ਸ਼ਮਲਾ ਮਿਰਚ ਹੁੰਦੀ ਹੈ ਜੀ ਹੋਰ ਸਬਜ਼ੀਆਂ ਹੁੰਦੀਆਂ ਨੇ ਤੇ ਘਰਾਂ ਤੱਕ ਵੀ ਸਾਡਾ ਇਹ ਡਾਫ ਲੱਗਣ ਕਾਰਨ ਸਾਡਾ ਇਹ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ ਜੀ ਇਹ ਪਿੰਡਾਂ ਦਾ ਨੁਕਸਾਨ ਹੁੰਦਾ ਜੀ तकरीबन 800-900 ਪਿੰਡਾਂ ਦਾ ਨੁਕਸਾਨ ਹੁੰਦਾ ਜੀ ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਸਾਰਾ ਯਾਦ ਕਰਾਉਣ ਦੇ ਬਾਵਜੂਦ ਫੇਰ ਵੀ ਇਹਦੇ ਤੇ ਸਾਡੀ ਕੋਈ ਪਹਰਵਾਈ ਨਹੀਂ ਹੋ ਰਹੀ ਘਰਾਂ 'ਚ ਵੀ ਪਾਣੀ ਜਾਂਦਾ ਜੀ ਘਰਾਂ ਜਿਹੜੇ ਪਿੰਡ ਦੇ ਬਾਹਰਲੇ ਘਰ ਨੇ ਜੀ ਫਿਰਨੀ ਤੇ ਜਾਂ ਹੋਰ ਉਹਨਾਂ ਦੀਆਂ ਨਵਾ ਤੱਕ ਪਾਣੀ ਪਹੁੰਚ ਜਾਂਦਾ ਜੀ ਹਾਲਤਾ ਜੀ ਇਹ ਹੈ ਜਦ ਪ੍ਰਸ਼ਾਸਨ ਹੜ ਆਇਆ ਹੜ ਤੋਂ 2-4 ਦਿਨ ਪਹਿਲਾਂ ਆਉਂਦੇ ਨੇ ਉਹ ਲਿਪਾ ਪੁੱਛੀ ਕਰਨੇ ਆਉਂਦੇ ਨੇ ਉਹ ਤੋਂ ਪਹਿਲਾਂ ਤਾਂ ਆਉਂਦੇ ਨਹੀਂ ਐਸਡੀਓ ਦੇਸ਼ੀ ਸਾਹਿਬ ਵੀ ਮੜਾ ਮੋਟਾ ਪ੍ਰਸ਼ਾਸਨ ਭੇਜ ਦਿੰਦਾ ਹੀ ਐਚਡੀਐਮ ਸਾਹਿਬ ਨਾਭਾ ਇਹ ਤਾਂ ਮੜਾ ਮੋਟਾ ਲਿਪਾ ਪੂੰਜੀ ਕਰਨ ਵਾਸਤੇ ਭੇਜਦੇ ਨੇ ਜੀ ਜੇ ਪ੍ਰੋਪਰ ਜੇ 2 ਮਹੀਨੇ ਪਹਿਲਾਂ ਇਹਨੂੰ ਸਾਫ ਕਰਨ ਫਿਰ ਤਾਂ ਠੀਕ ਹੈ ਜੀ ਮੌਕੇ ਤੇ ਜੇ 2 ਦਿਨ ਪਹਿਲਾਂ ਆ ਕੇ ਹੋ ਕਰਨਗੇ ਫਿਰ ਉਹ ਤਾਂ ਲਿਪਾ ਪੂੰਜੀ ਹੋਈ ਹੈ ਜੀ ਹੋਰ ਤਾਂ ਕੋਈ ਉਹ ਨਹੀਂ ਹੈਗਾ ਜੀ ਉਹ ਤਾਂ ਕੰਮਸਾਰੂ ਇੱਕ ਕਹਿ ਦਿੰਦੇ ਨੇ ਉੱਥੋਂ ਦਿਖਾ ਦਿੰਦੇ ਨੇ ਵੀ ਅਸੀਂ ਸਫਾਈ ਕਰਤੀ ਉਹ ਹੋਰ ਤਾਂ ਇਹ ਇੱਥੇ ਕੋ ਕਰਦੇ ਨਹੀਂ ਹੈਗੇ ਜੀ ਅਸੀਂ ਤਾਂ ਕਹਿੰਦੇ ਆ ਵੀ ਇਹਨੂੰ ਸਫਾਈ ਹੋਣੀ ਚਾਹੀਦੀ ਆ ਮੂਹਰੇ ਦਰਖਤ ਦੇਖੋ ਕਿੰਨੇ ਖੜੇ ਨੇ ਪਿੱਛੇ ਦਰਖਤ ਖੜੇ ਨੇ ਇਹ ਤਾਂ ਜਨਵਰੀ ਫਰਵਰੀ ਤੋਂ ਸਟਾਰਟ ਹੋਣਾ ਚਾਹੀਦਾ ਜੀ ਤਾਂ ਜਾ ਕੇ ਇਹ ਛਾਫ ਹੋਵੇ ਇਹਦਾ ਮੌਕੇ ਤੇ ਆ ਕੇ ਜੇ ਮੜਾ ਮੋਟਾ ਕਰ ਗਿਆ ਉਹਦਾ ਕੋਈ ਫਾਇਦਾ ਨਹੀਂ ਕਰਨ ਦਾ ਉਹ ਤਾਂ ਜੇ ਮੜਾ ਮੋਟਾ ਦਿਖਾਉਣਗੇ ਜੇ ਵੀ ਆ ਅਸੀਂ ਸਫਾਈ ਕਰਤੀ ਪਿਛਲੀਆਂ ਸਰਕਾਰਾਂ ਵੇਲੇ ਹੁੰਦਾ ਕੀ ਕੰਮ ਹੈ ਪਿਛਲੀਆਂ ਸਰਕਾਰਾਂ ਵੇਲੇ ਵੀ ਇਹੀ ਹਾਲ ਹੈ ਜੀ ਪਿਛਲੀਆਂ ਸਰਕਾਰਾਂ ਵੇਲੇ ਤਾਂ ਪਹਿਲਾਂ ਅਰਜੀ ਮੜਾ ਮੋਟਾ ਕਰ ਜਾਂਦੇ ਤੇ ਪਰ ਹੁਣ ਤਾਂ ਜਮੇ ਨਕਮੀ ਸਰਕਾਰ ਆ ਗਈ ਜੀ ਪੁਰਦਾ ਪ੍ਰਸ਼ਾਸਨ ਜਮਾਈ ਨਹੀਂ ਕੋਈ ਕੰਮ ਕਰ ਰਿਹਾ ਜੀ ਬਾ ਤੁਹਾਡੇ ਸਾਹਮਣੇ ਆ ਜੀ ਦੇਖੋ ਇਧਰ ਕਿੰਨਾ بڑا ਕਿੱਬਾ ਲੱਗਿਆ ਹਰੇਤੇ ਦਾ ਇਹ ਦੇਖ ਸਕਦੇ ਆਪਾਂ ਤੇ ਇਹਦੇ ਇੰਨਾ ਉੱਚਾ ਹੋਣਾ ਕਰਕੇ ਇਧਰੋਂ ਜਿਹੜਾ ਪਾਣੀ ਦਾ ਵਹਾਅ ਉਹ ਅੱਗੇ ਨਹੀਂ ਜਾ ਰਿਹਾ ਦਰਖਤ ਖੜੇ ਨੇ ਵਿੱਚ ਉਹ ਵੀ ਸਫਾਈ ਨਹੀਂ ਹੋ ਰਹੀ ਜੋ ਆਪਾਂ ਨੂੰ ਸਾਹਮਣੇ ਤੁਹਾਡੇ ਦਿਖੇ ਰਿਹਾ ਤੇ ਪ੍ਰਸ਼ਾਸਨ ਇਸ ਵਾਰ ਬਹੁਤਾ ਧਿਆਨ ਨਹੀਂ ਦੇ ਰਿਹਾ ਜਿਸ ਨਾਲ ਸਾਡਾ ਕਈ 100 ਏਕੜਾਂ ਦਾ ਨੁਕਸਾਨ ਹੋ ਰਿਹਾ ਤੇ ਬਾਕੀ ਉਹ ਤੁਹਾਡੇ ਸਾਹਮਣੇ ਆ ਜਦੋਂ ਤੁਸੀਂ ਦੇਖਦੇ ਹੋ ਉਸ ਤੋਂ ਬਾਅਦ ਉਨੇ ਦਾ ਹੱਲ ਹੋਣਾ ਚਾਹੀਦਾ ਅਸੀਂ ਤਾਂ ਇਹ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਸਾਡੀ ਕੋਈ ਵੀ ਸੁਣੀ ਨਹੀਂ ਜਾ ਰਹੀ ਕਈ ਸਾਲਾਂ ਤੋਂ ਅਸੀਂ ਮੰਗ ਕਰ ਰਹੇ ਹਾਂ ਪਰ ਸਾਡੇ ਇਸ ਚ ਕੋਈ ਮਤਲਬ ਸਾਡੀ ਸੁਣੀ ਨਹੀਂ ਜਾ ਰਹੀ ਇਹ ਗੱਲ ਇਹਨਾਂ ਲੱਗ ਤੋਂ ਸ਼ੁਰੂ ਹੋਣ ਲੱਗੀ ਤੋਂ ਹੁਣ ਤੱਕ ਇਸ ਪਈ ਨਹੀਂ ਹੋਈ ਕਿਸਾਨ ਬੜੇ ਪਰੇਸ਼ਾਨ ਨੇ ਇਸ ਸੰਬੰਧੀ ਹੁਣ ਤੱਕ ਕੀ ਵਿਭਾਗ ਵੱਲੋਂ ਕੀਤਾ ਗਿਆ ਅਹ ਦੇਖੋ ਜੀ ਘੋੜੇ ਸਾਈਫਨ ਦਾ ਅਸੀਂ ਸਰਕਾਰ ਨੂੰ ਅਪਰੂਵਲ ਵਾਸਤੇ ਕੇਸ ਭੇਜਿਆ ਹੋਇਆ ਜਿੱਦਾਂ ਹੀ ਸਾਨੂੰ ਫੰਡ ਦੀ ਅਪਰੂਵਲ ਆ ਜਾਂਦੀ ਹੈ ਅਸੀਂ ਉਦੋਂ ਹੀ ਨਾਲ ਨਾਲ ਟੈਂਡਰ ਲਗਵਾ ਕੇ 7 ਦਿਨਾਂ ਦਾ ਅਸੀਂ 10 ਦਿਨਾਂ ਦੇ ਵਿੱਚ ਜਾਂ 15 ਦਿਨਾਂ ਦੇ ਵਿੱਚ ਕੋੜੇ ਸਫਾਈ ਕਲੀਨਿੰਗ ਦਾ ਕੰਮ ਕੰਪਲੀਟ ਕਰਵਾ ਲਾਂਗੇ ਲੇਕਿਨ ਹੱਲੇ ਤੱਕ ਫੰਡ ਦੀ ਘਾਟ ਕਾਰਨ ਸਾਡਾ ਜਿਹੜਾ ਇਹ ਪ੍ਰੋਸੈਸ ਹਲੇ ਰੁਕਿਆ ਹੈ ਫਾਈਲ ਸਰਕਾਰ ਨੂੰ ਭੇਜੀ ਹੋਈ ਹੈ ਜਿਵੇਂ ਅੱਜ ਸਵੇਰੇ ਵੀ ਗੱਲ ਕੀਤੀ ਸੀਗੀ ਹੈੱਡ ਆਫਿਸ ਦੇ ਵਿੱਚ ਉਹਨਾਂ ਨੇ ਪ੍ਰੋਸਾ ਤੋਂ ਆਇਆ ਇੱਕ ਅੱਜ ਜਾਂ ਕੱਲ ਦੇ ਵਿੱਚ ਸਾਨੂੰ ਜਿਹੜੀ ਹੈਗੀ ਅਪਰੂਵਲ ਮਿਲ ਜਾਏਗੀ